ਸੋ POSU-NAMA ਚੈਨਲ ਦੀ ਟੀਮ ਪਿੰਡ ਗੁਆਰਾ, ਜ਼ਿਲ੍ਹਾ ਮਲੇਰਕੋਟਲਾ ਵਿੱਚ ਪਹੁੰਚ ਚੁੱਕੀ ਹੈ। ਆਪਾਂ ਮਾਰਦੇ ਹਾਂ ਪੂਰੇ ਫੰਕਸ਼ਨ ਤੇ ਇੱਕ ਨਜ਼ਰ। ਸ਼੍ਰੀ ਫਕੀਰ ਚੰਦ ਜੱਸਲ ਜੀ ਅੱਜ ਪਿੰਡ ਗੁਆਰਾ, ਜ਼ਿਲ੍ਹਾ ਮਲੇਰਕੋਟਲਾ ਵਿੱਚ ਪਹੁੰਚੀ ਹੈ ਔਰ ਕਲੱਬ ਦੇ ਸਾਰੇ ਮੈਂਬਰਾਂ ਵੱਲੋਂ ਉਹਨਾਂ ਦਾ welcome ਕੀਤਾ ਜਾ ਰਿਹਾ ਹੈ। ਔਰ ਇਹ ਉਹ ਮੈਂਬਰ ਨੇ ਜੋ ਸੱਚਮੁੱਚ ਡਾਕਟਰ BR AMBADKAR ਸਾਹਿਬ ਦੀਆਂ ਜੋ ਸਿੱਖਿਆਵਾਂ ਨੇ, ਨੌਜਵਾਨ ਪੀੜ੍ਹੀ ਨੂੰ ਉਹਨਾਂ ਸਿੱਖਿਆਵਾਂ ਦੇ ਨਾਲ ਜੋੜਦੇ ਨੇ ਔਰ ਇੱਥੇ ਬੱਚਿਆਂ ਦੇ ਵਿੱਚ ਟੈਲੈਂਟ ਜਿਹੜਾ ਹੈ ਉਹ ਭਰਦੇ ਨੇ, ਬੱਚਿਆਂ ਨੂੰ ਐਜੂਕੇਸ਼ਨ ਕਰਦੇ, ਐਜੂਕੇਟ ਦੇ ਨਾਲ ਜੋੜਦੇ ਨੇ। ਔਰ ਵੱਡੀ ਗੱਲ ਇੱਥੇ ਇਹ ਹੈ ਦੋਸਤੋ ਕਿ ਇਹ ਬੱਚਿਆਂ ਦੇ ਕੰਪੀਟੀਸ਼ਨ ਵੀ ਕਰਵਾਉਂਦੇ ਨੇ। ਸੋ ਪਿਛਲੇ ਸਾਲ ਵੀ ਸਾਨੂੰ ਆਉਣ ਦਾ ਮੌਕਾ ਮਿਲਿਆ ਸੀਗਾ ਔਰ ਬਹੁਤ ਵਧੀਆ ਅਰੇਂਜਮੈਂਟ ਹੁੰਦਾ ਇਹਨਾਂ ਦਾ। ਔਰ ਪੂਰੀ ਕਲੱਬ ਦੇ ਵੱਲੋਂ ਮਤਲਬ ਇਸ ਪੂਰੀ ਕਹਿ ਸਕਦੇ ਪੂਰੇ ਫੰਕਸ਼ਨ ਨੂੰ ਜਿਹੜਾ ਹੈ ਉਹ ਕਰਦੇ ਨੇ, ਐਕਟੀਵਿਟੀ ਦੇ ਨਾਲ ਜੋੜਦੇ ਨੇ, ਐਜੂਕੇਸ਼ਨ ਦੇ ਨਾਲ ਜੋੜਦੇ ਨੇ। ਔਰ ਵੱਡੀ ਗੱਲ ਇੱਥੇ ਹੈ ਕਿ ਇਸ ਇਲਾਕੇ ਦੇ ਵਿੱਚ ਪੂਰਾ ਮਾਣ ਸਤਿਕਾਰ ਜਿਹੜਾ ਹੈ ਉਹਨਾਂ ਨੂੰ ਦਿੱਤਾ ਜਾਂਦਾ। ਸੋ ਅੱਜ POSU-NAMA ਚੈਨਲ ਦੀ ਟੀਮ ਜਿਹੜੀ ਹੈ ਪਿੰਡ ਗੁਆਰਾ ਪਹੁੰਚੀ ਹੈ ਔਰ ਮੈਂ ਇੱਥੇ ਦੱਸਦੇ ਹਾਂ ਕਿ ਗੁਆਰੇ ਪਿੰਡ ਜਿਹੜਾ ਕਿ ਡਿਸਟ੍ਰਿਕਟ ਮਲੇਰਕੋਟਲੇ ਦੇ ਵਿੱਚ ਆਉਂਦਾ। AMBADKAR ਸਾਹਿਬ ਦੇ 134ਵੇਂ ਜਨਮ ਦਿਨ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਜੱਸਲ ਸਾਹਿਬ ਨੇ ਔਰ ਉਹਨਾਂ ਦੀ ਪੂਰੀ ਟੀਮ ਹੈ ਔਰ ਪਿੰਡ ਦੇ ਵੱਲੋਂ ਬਹੁਤ ਹੀ ਵਧੀਆ ਇੰਤਜ਼ਾਮ ਕੀਤੇ ਗਏ ਨੇ ਔਰ ਮੱਦੇਨਜ਼ਰ ਇੱਥੇ ਕੋਰੀਓਗ੍ਰਾਫੀ ਹੈ, ਨਾਟਕ ਹੈ, ਡਰਾਮੇ ਹੈ ਔਰ ਇਸ ਤੋਂ ਇਲਾਵਾ ਬੱਚਿਆਂ ਦੇ ਵਿੱਚ ਹਰ ਤਰ੍ਹਾਂ ਦਾ ਟੈਲੈਂਟ ਜਿਹੜਾ ਹੈ ਉਸ ਨੂੰ ਅੱਜ ਸਟੇਜ ਤੇ ਵੇਖਣ ਨੂੰ ਮਿਲੇਗਾ। ਸੋ ਮੈਂ ਪਿੰਡ ਗੁਆਰਾ ਦੇ ਵਾਸੀਆਂ ਨੂੰ, ਉੱਥੋਂ ਦੀ ਕਲੱਬ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਕਿਉਂਕਿ ਪਿਛਲੇ ਸਾਲ ਵੀ ਸਾਨੂੰ ਆਉਣ ਦਾ ਮੌਕਾ ਮਿਲਿਆ ਸੀ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਅਰੇਂਜਮੈਂਟ ਕੀਤੇ ਸੀ। ਸੋ ਅੱਜ ਇਹ ਪਤਵੰਤੇ ਸੱਜਣ ਨੇ, ਇਹ ਕਲੱਬ ਦੇ ਮੈਂਬਰ ਨੇ ਮੇਰੇ ਵੀਰ, ਜਿਨ੍ਹਾਂ ਨੇ ਪੂਰੀ ਸ਼ਿੱਦਤ ਦੇ ਨਾਲ ਇਸ ਫੰਕਸ਼ਨ ਨੂੰ ਚਾਰ ਚੰਨ ਲਾਉਣ ਦੇ ਵਿੱਚ ਪੂਰਾ ਪਿੰਡ।
ਹੁਣ ਪਹਿਲਾਂ ਸਾਡੇ ਸਰਪੰਚ ਸਾਹਿਬ ਸਰਦਾਰ ਤਰਸਪਾਲ ਸਿੰਘ ਜੀ ਦਾ ਸਨਮਾਨ ਕੀਤਾ ਜਾਵੇਗਾ, ਜਿਨ੍ਹਾਂ ਨੇ ਨੀਟ ਕਲੀਅਰ ਕਰੀ ਹੈ MBBS, ਉਹਨਾਂ ਦੇ ਮਾਤਾ ਜੀ। ਸਾਡੇ ਨਗਰ ਵਾਸਤੇ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਆਪਣੇ ਪਿੰਡ ਦਾ ਬੱਚਾ ਨੀਟ ਕਲੀਅਰ ਕਰਕੇ MBBS ਦੇ ਚੌਥੇ ਸਾਲ ਦੇ ਵਿੱਚ ਪੜ੍ਹਾਈ ਕਰ ਰਿਹਾ ਹੈ। ਅਗਲੇ ਜਿਹੜੇ